ਅੱਜ ਅਸੀ ਬਣਾਏ ਸੀਗੇ ਚੌਲ, ਉਹ ਵੀ ਆਂਡੇ ਪਾ ਕੇ। ਵੈਸੇ ਸਿੰਪਲ ਚੌਲ ਤਾਂ ਨਾਰਮਲ ਆਲੂ ਪਾ ਕੇ ਤਾਂ ਆਪਾਂ ਹਨਾ ਖਾਂਦੇ ਰਹਿੰਦੇ ਹਾਂ। ਆਂਡੇ ਪਾ ਕੇ ਅਸੀਂ ਅੱਜ ਕਾਫੀ ਟਾਈਮ ਬਾਅਦ ਬਣਾਏ ਸੀਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਬਹੁਤ ਜ਼ਿਆਦਾ ਕੋਲਡ ਹੋਇਆ ਹੋਇਆ ਸੀਗਾ, ਇਸ ਲਈ ਮੈਂ ਅਰਮਾਨ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਜੇ ਤੁਸੀਂ ਕੋਈ ਟੇਸਟੀ ਜਿਹੀ ਚੀਜ਼ ਖਾਣਾ ਚਾਹੁੰਦੇ ਆ ਤਾਂ ਮੇਰੇ ਨਾਲ ਕੁਝ ਤਾਂ ਹੈਲਪ ਕਰਵਾਉਣੀ ਪੈਣੀ ਆ। ਮੈਂ ਰਸੋਈ 'ਚ ਆ ਕੇ ਆਂਡਿਆਂ ਨੂੰ ਉਬਲਣਾ ਧਰਤਾ ਸੀਗਾ ਅਤੇ ਅਰਮਾਨ ਦੇ ਪਾਪਾ ਨੇ ਮੈਨੂੰ ਆਲੂ ਪਿਆਜ਼ ਕੱਟ ਕੇ ਦੇ ਦਿੱਤੇ ਸੀਗੇ। ਫਿਰ ਮੈਂ ਦਵਾ ਦਵਾ ਕੇ ਚੌਲ ਧੋਤੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ ਰਸੋਈ 'ਚ ਅਤੇ ਅਸੀਂ ਲੇਟ ਵੀ ਕਾਫੀ ਹੋ ਗਏ ਸੀਗੇ। ਫਾਈਨਲੀ ਫਿਰ ਮੇਰੇ ਜਿਹੜੇ ਪਿਆਜ਼ ਸੀਗੇ ਉਹ ਭੁੰਨ ਕੇ ਰੈਡੀ ਹੋਏ, ਵਿੱਚ ਉਹਦੇ ਚੌਲ ਆਲੂ ਪਾਤੇ ਸੀਗੇ। ਫਿਰ ਅਰਮਾਨ ਦੇ ਪਾਪਾ ਆਂਡੇ ਉਬਲ ਕੇ ਰੈਡੀ ਹੋ ਗਏ ਸੀਗੇ, ਦਵਾ ਦਵਾ ਆਂਡਿਆਂ ਨੂੰ ਛਿੱਲਣ ਲੱਗ ਗਏ ਸੀਗੇ। ਆਂਡੇ ਅਸੀਂ ਅਲੱਗ ਉਬਾਲੇ ਸੀਗੇ, ਉਸ ਤੋਂ ਬਾਅਦ ਹੈ ਨਾ ਛਿੱਲ ਕੇ ਇਹਨਾਂ ਨੂੰ ਚੌਲਾਂ ਦੇ ਵਿੱਚ ਪਾਉਣਾ ਸੀਗਾ। ਵੈਸੇ ਅਸੀਂ ਅੱਗੇ ਵੀ ਕਾਫੀ ਟਾਈਮ ਬਾਅਦ ਹੁਣ ਤਾਂ ਬਣਾਏ ਆ, ਕਿ ਕਈ ਵਾਰ ਟਰਾਈ ਲੈ ਕੇ ਦੇਖਿਆ ਗਾ, ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਵਾ। ਤੁਸੀਂ ਸਾਰੇ ਜਾਣੇ ਜ਼ਰੂਰ ਟਰਾਈ ਕਰਕੇ ਦੇਖਿਓ, ਕਮੈਂਟ ਕਰਕੇ ਦੱਸਿਓ ਕਿ ਕਿਹਨੇ ਕਿਹਨੇ ਇੱਦਾਂ ਖਾਧੇ ਆ। ਫਾਈਨਲੀ ਫਿਰ ਸਾਡੇ ਚੌਲ ਬਣ ਕੇ ਰੈਡੀ ਹੋ ਗਏ ਸੀਗੇ। ਮੈਂ ਦਵਾ ਦਵ ਪਲੇਟ 'ਚ ਪਾਏ। ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ। ਉਦੋਂ ਤਾਂ ਜ਼ਿਆਦਾ ਵੀ ਭੁੱਖ ਲੱਗ ਜਾਂਦੀ ਹੁੰਦੀ ਆ ਨਾ ਜਦੋਂ ਕੋਈ ਟੇਸਟੀ ਜਿਹੀ ਚੀਜ਼ ਘਰੇ ਬਣੀ ਹੋਵੇ। ਫਿਰ ਮੈਂ ਖਾਣ ਲੱਗ ਗਈ ਸੀਗੀ, ਦਹੀਂ ਵੀ ਪਾ ਲਈ ਸੀਗੀ ਵਿੱਚ। ਵੈਸੇ ਦਹੀਂ ਨਾਲ ਤਾਂ ਕੋਈ ਖਾਸ ਟੇਸਟ ਨਹੀਂ ਆਇਆ, ਜਦੋਂ ਮੈਂ ਅਲੱਗ ਚਮਚਾ ਲਾ ਕੇ ਦੇਖਿਆ ਉਦੋਂ ਬਹੁਤ ਜ਼ਿਆਦਾ ਮਜ਼ਾ ਆਇਆ ਖਾ ਕੇ, ਹੈ ਨਾ। ਅਰਮਾਨ ਨੇ ਇਗਨੋਰ ਮਾਰਿਆ, ਉਹਨੂੰ ਬਿਲਕੁਲ ਪਸੰਦ।